ਯੂਥ ਕਾਂਗਰਸ ਦੋਆਬਾਡ ਜ਼ੋਨ ਦੇ ਪ੍ਰਧਾਨ ਨਵਜੇ ਕੋ ਦੀ ਅਗਵਾਈ ਹੇਠ ਕਪੂਰਥਲਾ ਦੇ ਸੁਲਤਾਨਪੁਰ ਲੋਦੀ ਦੇ ਤਲਵੰਡੀ ਪੁਲ ਚੌਕ ਵਿਖੇ ਪੰਜਾਬ ਸਰਕਾਰ ਦੀ ਲੈਂਡ ਪੋਲਿੰਗ ਨੀਤੀ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਸੀਐਮ ਭਗਵੰਤ ਮਾਨ ਦਾ ਪੁਤਲਾ ਫੂਕੇ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਗਈ ਇਸ ਦੌਰਾਨ ਯੂਥ ਕਾਂਗਰਸ ਦੇ ਪ੍ਰਧਾਨ ਸੇਖੋ ਅਤੇ ਮੋਨੂ ਪੰਡਾਰੀ ਅਤੇ ਹੋਰ ਆਗੂਆਂ ਦੇ ਕਾਰਕੁਨਾਂ ਵੱਲੋਂ ਸੰਘਰਸ਼ ਤੇਜ਼ ਕਰਨ ਦੀ ਚੇਤਾਵਨੀ ਵੀ ਦਿੱਤੀ ਗਈ ਕਸਵਰ ਕੀ ਕਰਾਤ ਕਰਾ ਵਾਏ ਗੁਰਜੀ ਦਾ ਖਾਲਸਾ ਵਾਏ ਗੁਰਜੀ ਕੀ ਫਤਿਹ ਜੀ ਇਹ ਜਿਹੜੀ ਪੰਜਾਬ ਸਰਕਾਰ ਲੈਂਡ ਪੋਲਿੰਗ ਦੀ ਲੈ ਕੇ ਆਈ ਹੈ ਨਾ ਜੀ ਸਕੀਮ ਇਹ ਸਾਰੀ ਕਿਸਾਨ ਮਾਰੂ ਆ ਜੀ ਇਹ ਇਹਨਾਂ ਨੇ ਇੱਕ ਕੀ ਕੀਤਾ ਵਾ ਕਿ ਜਿਹੜੇ ਦਿੱਲੀ ਦੇ ਵੱਡੇ ਵੱਡੇ ਬਿਲਡਰ ਆ ਨਾ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਉਹਨਾਂ ਲਿਆ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਆ ਪਰ ਮੈਂ ਇਹਨਾਂ ਨੂੰ ਦੱਸਣਾ ਚਾਹਨਾ ਵਾਂ ਕਿ ਜਿਹੜੇ ਪੰਜਾਬ ਦਾ ਇਤਿਹਾਸ ਆ ਨਾ ਕਿਸਾਨ ਇੱਥੇ ਆਪਣੀ ਜ਼ਮੀਨ ਦੇ ਵਿੱਚ ਵਾਰਾ ਪਸ਼ੂ ਨਹੀਂ ਵੜਨ ਦਿੰਦੇ ਤੇ ਇਹਨਾਂ ਕੁੱਤਿਆਂ ਨੂੰ ਕਿੱਥੇ ਵੜਨ ਦੇ ਦਿੰਦੇ ਇਹ ਕੰਨ ਖੋਲ ਕੇ ਗੱਲ ਸੁਣ ਲੈਣ ਪੰਜਾਬੀਆਂ ਦਾ ਇਤਿਹਾਸ ਇੱਕ ਕਰ ਲੈਣ ਕੀ ਆ ਉਹਨਾਂ ਨੇ ਅੱਜ ਤੱਕ ਕਿਸੇ ਨੂੰ ਬਖਸ਼ਿਆ ਨਹੀਂ ਜਿਨ੍ਹਾਂ ਨੇ ਉਹਦੀ ਉਹਦੀ ਜ਼ਮੀਨ ਤੇ ਨਿਗਾਹ ਰੱਖੀ ਆ ਤੇ ਮੈਂ ਇਹਨਾਂ ਨੂੰ ਹੱਥ ਜੋੜ ਕੇ ਕਹਿਣਾ ਕਿ ਇਹਨਾਂ ਦੀ ਚਲੋ ਇਹ ਪਿਛਲੀ ਵਾਰੀ ਬਦਲਾਵ ਦਾ ਨਾਮ ਲੈ ਕੇ ਆ ਗਏ ਆ ਇਹ ਸਾਡੇ ਤੇ ਪੰਜਾਬੀਆਂ ਦੀ ਆਦਤ ਵੀ ਆ ਲੈ ਕੇ ਹਾਥੀ ਤੇ ਆਂਦੇ ਛੱਡ ਕੇ ਖੋਤੇ ਤੇ ਆਂਦੇ ਆ ਠੀਕ ਆ ਇਹਨਾਂ ਦਾ ਇਹੀ ਹਾਲ ਹੁਣਾਵਾ ਇਹਨਾਂ ਨੂੰ ਵੀ ਖੋਤੇ ਤੇ ਛੱਡ ਕੇ ਆਣਾ ਵਾ ਕਿ ਤੁਸੀਂ ਸੁਲਤਾਨਪੁਰ ਲੋਧੀ ਦਾ ਦੇਖ ਲਓ ਤੁਸੀਂ ਕਿ ਇੱਥੇ ਕੁਝ ਲੋਕ ਪਿੱਛੇ ਦੇ ਚੀਮਾ ਸਾਹਿਬ ਦੀ ਇੰਟਰਵਿਊ ਚੱਲਦੀ ਇਹਨਾਂ ਨੇ ਪੈਸੇ ਦੇ ਕੇ ਕਮੈਂਟ ਕਰਵਾਏ ਆ ਚੀਮਾ ਸਾਹਿਬ ਦੀ ਇੰਟਰਵਿਊ ਤੇ ਤੇ ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਵਾਂ ਕਿ ਤੁਹਾਡੀ ਰੋਟੀ ਇਹਨਾਂ ਦੇ ਕਮੈਂਟਾਂ ਤੇ ਚੱਲਦੀ ਆ ਇਹ ਤੁਹਾਨੂੰ ਹਾਲੇ ਤੱਕ ਗਮਰਾਹ ਕਰਦੇ ਇੱਥੇ ਕਈ ਕੁਸ਼ ਇਹਨਾਂ ਨੇ ਝੂਠੇ ਵਾਅਦੇ ਕੀਤੇ ਅਸੀਂ ਉੱਥੋਂ ਡਾਕਟਰ ਲੈ ਕੇ ਆਵਾਂਗੇ ਉੱਥੋਂ ਲੈ ਕੇ ਆਵਾਂਗੇ ਅੱਜ ਤੱਕ ਦੱਸੋ ਸultanpur ਚ ਹੋਇਆ ਕੀ ਆ ਤੇ ਫੇਰ ਗੱਲ ਕਰਨ ਲੱਗੇ ਸ਼ਰਮ ਨਹੀਂ ਕਰਦੇ ਮੈਨੂੰ ਨਹੀਂ ਸਮਝ ਲੱਗਦੀ ਇਹਨਾਂ ਲੋਕਾਂ ਦੀ ਮੈਂ ਸਾਰੇ ਆਪਣੇ Sultanpur ਹਲਕੇ ਦੇ ਲੋਕਾਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਨਤੇਜ ਸਿੰਘ ਚੀਮਾ ਜੀ ਆਪਣੇ ਲੋਕਲ ਬੰਦੇ ਆ ਉਹਨਾਂ ਦੀ ਆਪਾਂ ਫੁੱਲ ਸਪੋਰਟ ਕਰੀਏ ਤੇ ਉਹਨਾਂ ਨੂੰ ਕਾਮਯਾਬ ਕਰੀਏ ਤੇ ਜਿਹੜਾ ਇਹ ਪੁਤਲਾ ਫੂਕਿਆ ਗਿਆ ਲੈਂਡ ਪੋਲਿਸੀ ਦੇ ਅਗੇਂਸਟ ਆ ਜੇ ਕੋਈ ਵੀ ਸਾਡੀ ਜਗ੍ਹਾ ਦੇ ਵਿੱਚ ਸਾਡੀ ਪੈਲੀ ਦੇ ਵਿੱਚ ਪੈਰ ਰੱਖੂਗਾ ਪਹਿਲਾਂ ਉਹਨਾਂ ਨੂੰ ਸਾਡੇ ਸ਼ਰੀਰਾਂ ਦੇ ਉੱਤੋਂ ਦੀ ਬਲਡੋਜ਼ਰ ਚਲਾਣੇ ਪੈਣਗੇ ਫਿਰ ਅਈ ਉਹਨਾਂ ਨੂੰ ਅੰਦਰ ਵੜਨ ਦਵਾਂਗੇ ਨਾਲ ਦੇਖੋ ਪ੍ਰਧਾਨ ਦੁਆਬਾ ਜੋਂ ਹਨ ਕਾਂਗਰਸ ਪਾਰਟੀ ਇਹ ਅੱਜ ਹੀ ਪ੍ਰਦਰਸ਼ਨ ਕੀਤਾ ਜੀ ਲੈਂਡ ਪੋਲਿਸੀ ਜੋ ਭਗਵੰਤਬਾਹਣ ਸਰਕਾਰ ਲੈ ਕੇ ਆਈ ਹੈ ਜੀ ਇਹ ਕਿਸਾਨ ਮਾਰੂ ਨੀਤੀ ਹੈ ਜੀ ਠੀਕ ਹੈ ਸਰ ਤੇ ਕਾਂਗਰਸ ਪਾਰਟੀ ਕਾ ਕਿਸਾਨਾਂ ਦੀ ਪਾਰਟੀ ਹੈ ਜੀ ਤੇ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਪਈ ਹੈ ਜੀ ਇਹ ਕਿਸਾਨ ਦੇ ਹਿੱਤ ਲਈ ਚੰਗੀ ਪਾਲਿਸੀ ਨਹੀਂ ਦੀ ਤੇ ਕਾ ਭਗਵੰਤਬਾਨ ਸਰਕਾਰ ਨੂੰ ਚਾਹੀਦਾ ਜੀ ਇਹ ਕਿਸਾਨਾਂ ਤੋਂ ਮਾਫੀ ਮੰਗੇ ਤੇ ਪਾਲਿਸੀ ਰੱਦ ਕੀਤੀ ਜਾਵੇ